ਮੇਰੀ ਕਿਸੇ ਨਾਲ ਲੜਾਈ ਨਹੀਂ ਹੈਗੀ, ਮੇਰੀ ਆਪਣੇ ਆਪ ਨਾਲ ਹੀ ਲੜਾਈ ਆ। ਹੈਗਾ ਮੇਰੇ ਲਈ ਬਹੁਤ ਜ਼ਿਆਦਾ ਔਖਾ ਆ, ਪਰ ਮੈਂ ਕਿਹਾ ਮੈਂ ਬਸ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਮੈਂ ਸਟਰੋਂਗਲੀ ਮੈਂ ਸਾਰੀ ਸਿਚੁਏਸ਼ਨ ਦੇ ਨਾਲ ਮੈਂ ਲੜ ਸਕਾਂ।
ਗੁਰਸਿੱਖ ਬਾਣੇ ਵਾਲੀ ਕੁੜੀ ਮਹਿਕਦੀਪ ਦਾ ਨਾਮ ਅੱਜਕੱਲ੍ਹ ਹਰ ਜਗ੍ਹਾ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਪਿਛਲੇ ਕੁਝ ਸਮੇਂ ਤੋਂ ਉਸ ਦੇ ਜੀਵਨ ਨਾਲ ਜੁੜੀਆਂ ਕਈ ਗੱਲਾਂ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀਆਂ ਹਨ। ਹੋ ਸਕਦਾ ਹੈ ਤੁਸੀਂ ਇਸ ਮਾਮਲੇ ਬਾਰੇ ਥੋੜ੍ਹਾ ਬਹੁਤ ਜਾਣਦੇ ਹੋਵੋ, ਪਰ ਅਸੀਂ ਤੁਹਾਨੂੰ ਸਾਰੀ ਕਹਾਣੀ ਛੋਟੇ ਤੇ ਸਾਫ਼ ਸ਼ਬਦਾਂ ਵਿੱਚ ਸਮਝਾ ਦਿੰਦੇ ਹਾਂ। ਮਹਿਕਦੀਪ ਦਾ ਵਿਆਹ ਮਨਿੰਦਰ ਮਾਂਗਟ ਦੇ ਭਰਾ ਰਵੀ ਨਾਲ ਹੋਇਆ ਸੀ। ਮਨਿੰਦਰ ਇੱਕ ਮਸ਼ਹੂਰ ਪੰਜਾਬੀ ਵਲੌਗਰ ਹੈ ਤੇ ਇਹ ਪੂਰਾ ਪਰਿਵਾਰ ਕੈਨੇਡਾ ਦੇ ਵਿੱਚ ਰਹਿੰਦਾ ਸੀ। ਕੁਝ ਮਹੀਨੇ ਪਹਿਲਾਂ ਮਹਿਕਦੀਪ ਦੀ ਸਿਹਤ ਠੀਕ ਨਹੀਂ ਰਹੀ। ਉਸ ਨੂੰ ਮਾਨਸਿਕ ਤਣਾਅ ਹੋਣ ਲੱਗਾ ਤੇ ਡਿਪਰੈਸ਼ਨ ਦੀ ਸਮੱਸਿਆ ਵੀ ਵੱਧ ਗਈ। ਪਰਿਵਾਰ ਨੇ ਸੋਚਿਆ ਕਿ ਸ਼ਾਇਦ ਪੰਜਾਬ ਵਾਪਸ ਆ ਕੇ ਇਲਾਜ ਕਰਵਾਉਣਾ ਸਹੀ ਰਹੇਗਾ। ਇਸ ਕਰਕੇ Mehak ਨੂੰ ਪਰਿਵਾਰ ਨੇ ਇਕੱਲੀ ਨੂੰ ਹੀ ਪੰਜਾਬ ਭੇਜ ਦਿੱਤਾ। ਉਸ ਸਮੇਂ ਤੋਂ ਇਹ ਪੂਰਾ ਮਾਮਲਾ ਚਰਚਾ ਦਾ ਵਿਸ਼ਾ ਬਣ ਗਿਆ। ਜਿਵੇਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਆਈ, ਲੋਕਾਂ ਨੇ ਤਿੱਖੇ-ਤਿੱਖੇ ਵਿਚਾਰ ਦੇਣੇ ਸ਼ੁਰੂ ਕਰ ਦਿੱਤੇ। ਕਿਸੇ ਨੇ ਕਿਹਾ ਕਿ Mehak ਨੂੰ ਇਕੱਲੇ ਭੇਜਣਾ ਗਲਤ ਸੀ, ਕਿਸੇ ਨੇ ਕਿਹਾ ਕਿ ਰਵੀ ਨੇ ਪਤੀ ਹੋਣ ਦਾ ਫਰਜ਼ ਨਹੀਂ ਨਿਭਾਇਆ, ਕਿਉਂਕਿ ਜਦੋਂ ਉਹ ਪੰਜਾਬ ਵਾਪਸ ਆਈ ਸੀ ਤਾਂ ਉਸ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਸੀ। ਉਹ ਡਿਪਰੈਸ਼ਨ ਦੀ ਪੂਰੀ ਤਰ੍ਹਾਂ ਚਪੇਟ ਦੇ ਵਿੱਚ ਆ ਚੁੱਕੀ ਸੀ ਤੇ ਪਰਿਵਾਰ ਨੇ ਉਸ ਨੂੰ ਇਕੱਲੀ ਨੂੰ ਹੀ ਪੰਜਾਬ ਭੇਜ ਦਿੱਤਾ। ਕਈਆਂ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਦੋਵੇਂ ਪਤੀ ਪਤਨੀ ਵਿਚਾਲੇ ਦੂਰੀ ਪੈ ਗਈ ਹੈ ਤੇ ਸ਼ਾਇਦ ਤਲਾਕ ਵੀ ਹੋ ਚੁੱਕਿਆ ਹੈ। ਲੋਕਾਂ ਦੇ ਅਨੇਕਾਂ ਵਿਚਾਰ ਤੇ ਕਹਾਣੀਆਂ ਬਣਦੀਆਂ ਰਹੀਆਂ, ਪਰ ਕਿਸੇ ਨੇ ਵੀ ਪਰਿਵਾਰਕ ਮੈਂਬਰ ਵੱਲੋਂ ਖੁੱਲ੍ਹਾ ਬਿਆਨ ਨਹੀਂ ਆਇਆ। ਇਸੇ ਦਰਮਿਆਨ ਮਹਿਕਦੀਪ ਨੇ ਆਪਣੇ ਯੂਟਿਊਬ ਚੈਨਲ ਤੇ ਹੁਣ ਇੱਕ ਨਵਾਂ ਵਲੌਗ ਜਾਰੀ ਕੀਤਾ, ਜਿਸ ਦਾ ਟਾਈਟਲ ਹੈ ਪੰਜਾਬ ਤੋਂ ਕੈਨੇਡਾ। ਜਦੋਂ ਇਹ ਵੀਡੀਓ ਆਈ ਤਾਂ ਲੋਕਾਂ ਦੀ ਜਗਿਆਸਾ ਹੋਰ ਵੀ ਵੱਧ ਗਈ ਤੇ ਉਸਨੇ ਵਲੌਗ ਦੇ ਵਿੱਚ ਦੱਸਿਆ ਕਿ ਉਹ ਕੈਨੇਡਾ ਵਾਪਸ ਜਾ ਰਹੀ ਹੈ, ਪਰ ਜੋ ਗੱਲਾਂ ਉਸਨੇ ਆਪਣੇ ਵਲੌਗ ਦੇ ਵਿੱਚ ਕਹੀਆਂ, ਉਹਨਾਂ ਗੱਲਾਂ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ Mehak ਦਾ ਆਪਣੇ ਸਹੁਰੇ ਪਰਿਵਾਰ ਤੇ ਰਵੀ ਨਾਲ ਕੋਈ ਰਿਸ਼ਤਾ ਨਹੀਂ ਰਿਹਾ। ਬਾਕੀ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ। ਤੇ ਉਸਨੇ ਰੋਂਦੀ ਰੋਂਦੀ ਨੇ ਕਿਹਾ ਕਿ ਮੈਂ ਮੈਂਟਲੀ ਆਪਣੇ ਆਪ ਨੂੰ ਬਹੁਤ ਪ੍ਰਪੇਅਰ ਕਰਕੇ ਵਿਦੇਸ਼ ਵਾਪਸ ਜਾ ਰਹੀ ਹਾਂ, ਪਰ ਮੇਰੇ ਲਈ ਬਹੁਤ ਔਖਾ ਹੈ ਤੇ ਸਟਰੋਂਗਲੀ ਹੈ ਤੇ ਇਹਨਾਂ ਹਾਲਾਤਾਂ ਦੇ ਨਾਲ ਮੁਕਾਬਲਾ ਕਰ ਸਕਾਂ। ਤੇ ਉਸਨੇ ਇਹ ਵੀ ਕਿਹਾ ਕਿ ਮੇਰੀ ਕਿਸੇ ਨਾਲ ਕੋਈ ਅਣਬਣ ਨਹੀਂ ਹੈ ਤੇ ਮੇਰੀ ਆਪਣੇ ਆਪ ਨਾਲ ਅਣਬਣ ਜ਼ਰੂਰ ਹੈ। ਪਰ ਸਬੂਤ ਇਹ ਸਭ ਗੱਲਾਂ ਹਨ ਕਿ Mehak ਬਹੁਤ ਦੁਖੀ ਹਿਰਦੇ ਨਾਲ ਵਾਪਸ ਜਾ ਰਹੀ ਹੈ ਤੇ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਤੇ ਉਸ ਦੀ ਪਤਨੀ ਸ਼ਰਨ ਵੀ ਪੰਜਾਬ ਵਾਪਸ ਆਏ ਹੋਏ ਨੇ। ਉਹਨਾਂ ਨੇ ਵੀ ਅਜੇ ਤੱਕ ਆਪਣੇ ਵਲੌਗ ਜਾਂ ਵੀਡੀਓ ਦੇ ਵਿੱਚ ਮਹਿਕਦੀਪ ਦੇ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਤੇ ਨਾ ਹੀ Mehak ਨੂੰ ਉਹ ਮਿਲਣ ਲਈ ਆਏ ਨੇ। ਤੇ Mehak ਲਗਾਤਾਰ ਇੰਸਟਾਗ੍ਰਾਮ ਤੇ ਵੀ ਸੈਡ ਸਟੋਰੀਆਂ ਸ਼ੇਅਰ ਕਰ ਰਹੀ ਹੈ। ਇਹਨਾਂ ਸਭ ਚੀਜ਼ਾਂ ਤੋਂ ਲੱਗ ਰਿਹਾ ਹੈ ਕਿ Mehak ਜ਼ਰੂਰ ਆਪਣੇ ਚਾਹੁਣ ਵਾਲਿਆਂ ਤੋਂ ਕੁਝ ਨਾ ਕੁਝ ਛੁਪਾ ਰਹੀ ਹੈ, ਕਿਉਂਕਿ ਜੇਕਰ ਪਰਿਵਾਰ ਦਾ ਉਸ ਨਾਲ ਕੋਈ ਪਿਆਰ ਹੁੰਦਾ ਤਾਂ ਉਸ ਨੂੰ ਏਅਰਪੋਰਟ ਤੋਂ ਲੈਣ ਆਉਂਦੇ ਜਾਂ ਪਰਿਵਾਰ ਉਸ ਨੂੰ ਵੀਡੀਓ ਕਾਲ ਵਗੈਰਾ ਕਰਦਾ, ਪਰ ਉਹ ਰੋਂਦੀ ਰੋਂਦੀ ਇਕੱਲੀ ਹੀ ਆਪਣੇ ਸਫ਼ਰ ਦੀ ਸਾਥੀ ਬਣ ਗਈ। ਤੇ ਬਹੁਤੇ ਲੋਕ Mehak ਨੂੰ ਗਲਤ ਕਹਿ ਰਹੇ ਹਨ ਤੇ ਬਹੁਤੇ ਲੋਕ Mehak ਦੇ ਸਹੁਰਿਆਂ ਦੀ ਵੀ ਗਲਤੀ ਕੱਢ ਰਹੇ ਹਨ। ਤੇ Mehak ਵੀ ਆਪਣੇ ਵਲੌਗ ਦੇ ਵਿੱਚ ਇਹ ਗੱਲ ਹੀ ਕਹਿ ਰਹੇ ਕਹਿ ਦਿੰਦੀ ਹੈ ਕਿ ਉਹ ਸਹੀ ਸਮਾਂ ਆਉਣ ਤੇ ਸਭ ਸੱਚ ਜ਼ਰੂਰ ਦੱਸੇਗੀ। ਮਹਿਕਦੀਪ ਨੇ ਪਹਿਲਾਂ ਹੀ ਇੱਕ ਪੁਰਾਣੇ ਵਲੌਗ ਵਿੱਚ ਕਿਹਾ ਸੀ ਕਿ ਜੇ ਉਹ ਪਖੰਡ ਕਰਦੀ ਹੋਵੇ ਤਾਂ ਰੱਬ ਆਪੇ ਜਾਣਦਾ ਹੈ। ਉਸਨੇ ਕਿਹਾ ਸੀ ਕਿ ਉਹ ਆਪਣਾ ਸੱਚ ਛੁਪਾਉਂਦੀ ਨਹੀਂ ਤੇ ਕਿਸੇ ਦਾ ਦਿਲ ਦੁਖਾਉਣਾ ਉਸਦੇ ਸੁਭਾਅ ਵਿੱਚ ਨਹੀਂ। ਉਸਦੇ ਸ਼ਬਦ ਸਨ, ਜਿਹੜਾ ਮੇਰੇ ਬਾਰੇ ਗਲਤ ਸੋਚ ਰੱਖਦਾ ਹੈ ਉਹ ਰੱਬ ਅੱਗੇ ਖੁਦ ਜਵਾਬਦੇਹ ਹੋਵੇਗਾ। ਹੁਣ ਉਸਦੇ ਨਵੇਂ ਵਲੌਗ ਵਿੱਚ ਉਸਨੇ ਕਿਹਾ ਕਿ ਉਹ ਜਲਦ ਹੀ ਕਨੇਡਾ ਜਾ ਰਹੀ ਹੈ ਤੇ ਅੱਜ ਫਾਈਨਲੀ ਉਹ ਕਨੇਡਾ ਵਾਪਸ ਚੱਲੀ ਹੈ। ਕੁਝ ਹੀ ਦਿਨਾਂ ਦੇ ਵਿੱਚ ਪਰਿਵਾਰ ਦੇ ਕੋਲ ਵਾਪਸ ਚਲੀ ਜਾਵੇਗੀ, ਪਰ ਉਸਨੇ ਫਿਰ ਵੀ ਅਸਲ ਮਾਮਲੇ ਦੀ ਖੁੱਲ੍ਹ ਖੁੱਲ੍ਹ ਕੇ ਸੱਚਾਈ ਨਹੀਂ ਦੱਸੀ। ਦੂਜੇ ਪਾਸੇ ਮਨਿੰਦਰ ਮੰਗਟ ਅਤੇ ਉਸ ਦੀ ਘਰਵਾਲੀ ਸ਼ਰਨ ਵੀ ਇਸ ਵੇਲੇ ਪੰਜਾਬ ਆਏ ਹੋਏ ਨੇ। ਲੋਕਾਂ ਨੂੰ ਇਹ ਉਮੀਦ ਸੀ ਕਿ ਸ਼ਾਇਦ ਉਹ ਇਸ ਪੂਰੇ ਮਾਮਲੇ ਤੇ ਕੁਝ ਬੋਲਣਗੇ, ਪਰ ਉਹਨਾਂ ਨੇ ਵੀ ਅਜੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਨਾ ਹੀ ਉਹ ਮਹਿਕਦੀਪ ਨੂੰ ਮਿਲੇ ਹਨ ਤੇ ਨਾ ਹੀ ਉਸ ਦੇ ਵਲੌਗਾਂ ਬਾਰੇ ਕੋਈ ਜਨਤਕ ਟਿੱਪਣੀ ਕੀਤੀ ਹੈ। ਇਸ ਲਈ ਇਹ ਪੂਰਾ ਮਾਮਲਾ ਅਜੇ ਵੀ ਰਾਜ ਬਣਿਆ ਹੋਇਆ ਹੈ। ਹਾਲ ਹੀ ਦੇ ਵਿੱਚ ਇੱਕ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਟਿੱਪਣੀ ਕੀਤੀ ਸੀ ਕਿ Mehak ਆਪਣੀ ਸੱਸ ਦੇ ਨਾਲ ਮਿਲ ਕੇ ਮਨਿੰਦਰ ਦੀ ਪਤਨੀ ਸ਼ਰਨ ਦੇ ਬਾਰੇ ਗਲਤ ਗੱਲਾਂ ਕਰਦੀ ਸੀ। ਜਦੋਂ ਸ਼ਰਨ ਨੂੰ ਇਹ ਸਭ ਪਤਾ ਲੱਗਿਆ ਤਾਂ ਪਰਿਵਾਰ ਵਿੱਚ ਤਣਾਅ ਵੱਧ ਗਿਆ, ਪਰ ਇਸ ਕਹਾਣੀ ਦੀ ਪੁਸ਼ਟੀ ਵਾਲਾ ਕੋਈ ਸਬੂਤ ਸਾਹਮਣੇ ਨਹੀਂ ਆਇਆ। ਇਸ ਕਰਕੇ ਇਹ ਸਾਰਾ ਕੁਝ ਸਿਰਫ ਅਟਕਲਾਂ ਤੇ ਆਧਾਰਿਤ ਲੱਗਦਾ ਹੈ। ਇਹਨਾਂ ਸਭ ਅਫਵਾਹਾਂ ਤੇ ਚਰਚਾਵਾਂ ਦੇ ਬਾਵਜੂਦ ਲੋਕਾਂ ਦੀ ਦਿਲਚਸਪੀ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ। ਬਾਕੀ ਇਸ ਪੂਰੇ ਮਾਮਲੇ ਦੇ ਬਾਰੇ ਸੱਚਾਈ ਕੀ ਹੈ ਇਹ ਤਾਂ Mehak ਜਾਣਦੀ ਹੈ ਜਾਂ ਉਸ ਦਾ ਪਰਿਵਾਰ। ਤੇ ਬਾਕੀ ਜਿਵੇਂ ਹੀ Mehak ਕੋਈ ਆਪਣੇ ਇਸ ਪੂਰੇ ਮਾਮਲੇ ਦੇ ਬਾਰੇ ਸਪਸ਼ਟੀਕਰਨ ਦੇਵੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਡੇ ਕੀ ਵਿਚਾਰ ਆ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।